ਹੋ ਗਈ ਲਾਈਵ? ਕੋਈ ਬੰਦਾ ਦੱਸੂਗਾ ਤਾਂ ਪਤਾ ਲੱਗੂਗਾ। ਚਲੋ ਦੇਖਦੇ ਹਾਂ ਹਿਸਾਬ ਕਿਤਾਬ ਲਾ ਕੇ। ਆਹ ਕੀ ਆ ਇਫੈਕਟ ਜਿਹਾ। ਹਾਂਜੀ, ਚਲੋ ਜੀ, ਹੋ ਗਈ ਲਾਈਵ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕੀਵੀਆਂ ਦਾ ਕੰਮ ਕਿੱਦਾਂ ਹੁੰਦਾ। Come raccogliere frutta, frutta ਯਾਨੀ ਕਿ ਫਰੂਟ, kiwi ਨੂੰ ਆਪਾਂ kiwi ਕਹਿੰਦੇ ਆ। Prima di tutto, ਸਭ ਤੋਂ ਪਹਿਲਾਂ, bisogna togliere, bisogna ਯਾਨੀ ਕਿ ਲੋੜ ਆ, togliere ਤੋੜਨਾ ਇਸ ਚੀਜ਼ ਨੂੰ। ਬਾਈ ਜੀ, ਮਾੜਾ ਜਿਹਾ ਹੱਥ ਪਵਾਇਓ। ਦੇਖੋ ਜੀ, ਆਹ ਸਾਡੇ ਡਾਕਟਰ ਸਾਹਿਬ ਦੱਸਣ ਲੱਗੇ ਸਾਨੂੰ। ਨਹੀਂ ਆਉਂਦੀ ਤੁਹਾਡੀ ਫੋਟੋ ਜੀ। ਹਾਂਜੀ, ਆਹ ਦੇਖੋ ਜੀ, ਆਪਣਾ ਦੱਸੋ ਉਹਨਾਂ ਨੂੰ। ਸਿੰਗਾਂ ਵਾਲਾ ਫੜੋ ਪਹਿਲਾਂ, ਇੱਥੇ ਸਿੰਗਾਂ ਵਾਲਾ। ਆਹ ਦੇਖੋ, ਆਹ ਦੇਖੋ ਜੀ, ਇਹ ਸਿੰਗ ਵਾਲਾ ਨਾ, ਇਹਨੂੰ ਤੋੜਿਓ। ਇਹ ਤੋੜ ਕੇ ਆਪਾਂ ਤਾਂ ਤੋੜ ਕੇ ਤੋੜਨਾ ਕੀ ਉਹਨੂੰ ਇਹ ਦੱਸੋ ਜੀ। ਹੈਲੋ ਬ్రో, ਰਣਵੀਰ ਸਿੰਘ ਕਹਿੰਦੇ ਆ ਹੈਲੋ ਬ్రో। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਦੇਖੋ ਜੀ, ਇਹ kiwi ਆ। Prima di tutto togliere i laterali, laterali ਜਾਣੇ ਸਾਈਡ ਵਾਲੇ, ਸਾਈਡ ਵਾਲੇ ਝੁਮਕਾ ਜਿਹਾ ਲਾਇਓ ਜੀ। ਤੇ ਹਾਂਜੀ, ਠੀਕ ਆ, ਓਕੇ ਜੀ। ਤੇ ਬਾਕੀ ਕਿੰਨੇ ਕਿੰਨੇ ਗੁੱਛੇ ਛੱਡਣੇ ਆ ਤੇ ਆਪਾਂ ਇੱਕ ਟਾਹਣੀ ਤੇ ਅਸੀਂ ਚਾਰ ਗੁੱਛੇ ਛੱਡਣੇ ਆ। ਜੇ ਤੁਸੀਂ ਕਿਸੇ ਹੋਰ ਪਾਸੇ ਕੰਮ ਕਰਨਾ ਹੋਵੇ ਤਾਂ ਕਰ ਸਕਦੇ ਆ। ਇਹ ਲਾ ਦਿਓ, ਕਿੰਨੇ ਆ? ਇੱਕ, ਦੋ, ਇੱਕ, ਦੋ, ਤਿੰਨ, ਚਾਰ। ਅੱਛਾ, ਹੁਣ ਤੁਸੀਂ ਪੁੱਛਣਾ ਹੋਣਾ ਜੀ ਇਹ ਕਿਉਂ ਕੱਟਦੇ ਆ। ਇਹ ਤਾਂ ਕੱਟਦੇ ਆ ਜੀ ਕਿ ਜੇ ਬਾਈ ਚਾਂਸ ਇਹਨਾਂ ਨੂੰ ਚਾਰ ਤੋਂ ਜ਼ਿਆਦਾ ਆਪਾਂ ਛੱਡੀਏ ਨਾ, ਚਾਰ ਤੋਂ ਜ਼ਿਆਦਾ ਛੱਡਣ ਦਾ ਇਹਨਾਂ ਦਾ ਇਹ ਹੋ ਜਾਂਦਾ ਕਿ ਇਹਨਾਂ ਦਾ ਰਸ ਪੂਰਾ ਨਹੀਂ ਭਰਦਾ, ਤੇ ਇਸ ਕਰਕੇ ਇਹਨਾਂ ਨੂੰ ਦੁਆ ਕਰਨਾ ਪੈਂਦਾ ਜੀ, ਕੱਟਣਾ ਪੈਂਦਾ। ਆਹ ਦੇਖੋ, ਧਿਆਨ ਨਾਲ ਦੇਖੋ, ਆਹ ਜਿਹੜਾ kiwi ਆ, ਇਹਦੇ ਨਾਲ ਦਾ kiwi ਨਾ ਆਹ ਵਾਲਾ, ਇਹ ਤੋੜਨਾ ਆਪਾਂ ਇੱਦਾਂ ਕਰਕੇ। ਇਹਦੇ ਨਾਲ ਜੇ ਛੋਟਾ ਰਹਿ ਗਿਆ ਸੱਠ ਗ੍ਰਾਮ ਤੋਂ ਜ਼ਿਆਦਾ ਤਾਂ ਉਹਨਾਂ ਨੇ ਇਹਦਾ ਮੁਰੱਬਾ ਬਣਾ ਦੇਣਾ। ਇਸ ਕਰਕੇ ਨਾ ਇਹ ਆਪਾਂ ਆਹ ਗੁੱਛੇ ਤੇ ਚਾਰ ਛੱਡਣੇ ਸਭ ਤੋਂ ਪਹਿਲਾਂ ਹਮੇਸ਼ਾ। ਜੇ ਤੁਸੀਂ ਕੀਵੀਆਂ ਦਾ ਕੰਮ ਕੀਤਾ, ਆ ਜਾਓ ਡਾਕਟਰ ਸਾਹਿਬ ਇੱਧਰ ਨੂੰ। ਆਪਾਂ ਸਭ ਤੋਂ ਪਹਿਲਾਂ ਆਹ ਇਹਨੂੰ ਤੋੜਨਾ, ਤੋੜ ਕੇ।